ਆਖਰ ਭੰਗੂ ਹੈ ਕੌਣ ਜੋ ਕਿ ਇੰਨੇ ਮਾਮੂਲੀ ਜੇ ਪਿਛੋਕੜ ਤੋਂ ਇੰਨਾ ਵੱਡਾ ਰੀਅਲ ਐਸਟੇਟ ਕਾਰੋਬਾਰ ਖੜਾ ਕਰ ਚੁੱਕਾ ਹੈ? ਉਹ ਕੌਣ ਹੈ, ਦੱਸਦੇ ਆ। ਪਿੰਡ ਦੇ ਹੀ ਸਕੂਲ ਦੇ ਵਿੱਚ ਭੰਗੂ ਨੇ ਆਪਣੀ ਮੁੱਢਲੀ ਸਿੱਖਿਆ ਪੂਰੀ ਕੀਤੀ। ਮੁੱਢਲੀ ਸਿੱਖਿਆ ਤੋਂ ਬਾਅਦ ਰੋਪੜ ਕਾਲਜ ਦੇ ਵਿੱਚ ਪੜ੍ਹਿਆ ਨਿਰਮਲ ਸਿੰਘ ਭੰਗੂ। ਇਸ ਤੋਂ ਬਾਅਦ ਭੰਗੂ ਨੇ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕੀਤਾ। ਸ਼ੁਰੂਆਤੀ ਦੌਰ ਦੇ ਵਿੱਚ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕੀਤਾ ਗਿਆ। ਕਾਫੀ ਦੇਰ ਭੰਗੂ ਨੇ ਡੇਅਰੀ ਫਾਰਮਿੰਗ ਦਾ ਹੀ ਕੰਮ ਕੀਤਾ। PACL company 'ਚ ਬਤੌਰ ਏਜੰਟ ਕੰਮ ਸ਼ੁਰੂ ਕੀਤਾ ਗਿਆ ਸੀ। ਬਤੌਰ ਏਜੰਟ ਕੰਮ ਸ਼ੁਰੂ ਕਰਨ ਤੋਂ ਬਾਅਦ ਪਿੰਡ-ਪਿੰਡ ਜਾ ਕੇ ਭੰਗੂ ਲੋਕਾਂ ਤੋਂ ਪੈਸਾ ਇਕੱਠਾ ਕਰਦਾ ਸੀ ਨਿਵੇਸ਼ ਦੇ ਲਈ। ਇਕੱਠਾ ਕੀਤਾ ਗਿਆ ਪੈਸਾ PACL company ਦੇ ਵਿੱਚ ਜਮ੍ਹਾਂ ਕਰਾਉਂਦਾ ਸੀ। ਭੰਗੂ ਨੇ ਸਾਲ 1996 ਦੇ ਵਿੱਚ ਆਪਣੀ ਕੰਪਨੀ ਦੀ ਸ਼ੁਰੂਆਤ ਕੀਤੀ। ਕੰਪਨੀ ਦਾ ਨਾਮ ਗੁਰਵੰਤ ਐਗਰੋਟੈਕ ਲਿਮਟਿਡ ਦੱਸਿਆ ਗਿਆ। Gurwant Agrotech Limited. Bhangu magnetic pillows ਦੇ ਨਾਮ ਤੇ ਵੀ ਪੈਸਾ ਨਿਵੇਸ਼ ਕਰਾਉਂਦਾ ਸੀ। ਕੰਪਨੀ ਨੇ ਥੋੜੀ ਦੇਰ ਬਾਅਦ ਗੁਰਵੰਤ ਐਗਰੋਟੈਕ ਦਾ ਨਾਮ ਬਦਲ ਦਿੱਤਾ। ਪਰਲਸ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ ਤੇ PACL India limited ਇਸ ਦਾ ਨਾਮ ਰੱਖ ਦਿੱਤਾ ਗਿਆ। ਨਿਰਮਲ ਸਿੰਘ ਭੰਗੂ ਇਸ ਕੰਪਨੀ ਦੇ ਡਾਇਰੈਕਟਰ ਹਨ। ਇਸ ਤੋਂ ਇਲਾਵਾ ਨਿਰਮਲ ਸਿੰਘ ਭੰਗੂ ਨੇ ਇੱਕ ਹੋਰ ਕੰਪਨੀ ਦੀ ਨੀਂਹ ਵੀ ਰੱਖੀ ਹੈ। ਇਸ ਕੰਪਨੀ ਦਾ ਨਾਮ ਸੀ ਪਰਲਸ ਗੋਲਡਨ ਫੋਰੈਸਟ ਲਿਮਟਿਡ। ਸੋ ਦੋ ਕੰਪਨੀਆਂ ਦੇ ਚੇਅਰਪਰਸਨ, ਕੰਪਨੀ ਦੇ ਚੇਅਰਮੈਨ ਤੇ ਮੈਨੇਜਿੰਗ ਡਾਇਰੈਕਟਰ ਹਨ ਨਿਰਮਲ ਸਿੰਘ ਭੰਗੂ, ਜਿਨ੍ਹਾਂ ਦੇ ਉੱਤੇ ਹੁਣ ਸੇਬੀ ਨੇ ਸ਼ਿਕੰਜਾ ਕੱਸਿਆ ਹੈ ਅਤੇ ਸ਼ਿਕੰਜਾ ਕੱਸਣ ਤੋਂ ਬਾਅਦ 3 ਮਹੀਨਿਆਂ ਦੇ ਅੰਦਰ ਨਿਵੇਸ਼ਕਾਂ ਦਾ ਤਮਾਮ ਪੈਸਾ ਮੋੜਨ ਦੇ ਲਈ ਕਿਹਾ ਗਿਆ ਹੈ। ਸੋ ਇੱਕ ਛੋਟੇ ਜਿਹੇ ਪਿਛੋਕੜ ਤੋਂ ਸ਼ੁਰੂਆਤ ਕਰਨ ਵਾਲਾ ਨਿਰਮਲ ਸਿੰਘ ਭੰਗੂ ਇੰਨਾ ਵੱਡਾ ਐਮਪਾਇਰ ਕਿਸ ਤਰ੍ਹਾਂ ਖੜਾ ਕਰ ਪਾਇਆ, ਇਹ ਵੀ ਤੁਹਾਨੂੰ ਦੱਸਦੇ ਆ। ਕੰਪਨੀ ਦਾ ਕਾਰੋਬਾਰ ਇਸ ਦੇ ਕਰੋੜਾਂ ਏਜੰਟਾਂ ਰਾਹੀਂ ਫੈਲਿਆ ਹੈ। ਕੰਪਨੀ ਦਾ ਕਾਰੋਬਾਰ ਇਸ ਦੇ ਕਰੋੜਾਂ ਏਜੰਟਾਂ ਰਾਹੀਂ ਫੈਲਦਾ ਗਿਆ ਅਤੇ ਫੈਲਦਿਆਂ ਇਸ ਨੇ ਕਰੋੜਾਂ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ। ਏਜੰਟ ਕਮਿਸ਼ਨ ਦੇ ਵਿੱਚ ਕੰਮ ਕਰਦੇ ਨੇ, ਇਸ ਕਮਿਸ਼ਨ ਦੇ ਨਾਲ ਕੰਮ ਕਰਦੇ ਨੇ। ਇਸ ਨਾਲ ਜੁੜ ਕੇ ਚੰਗਾ ਨਿਵੇਸ਼ ਕਰਾਉਣ ਵਾਲੇ ਏਜੰਟਾਂ ਨੂੰ ਤਨਖਾਹ ਵੀ ਮਿਲਦੀ ਹੈ। ਇਸ ਦੇ ਨਾਲ ਹੀ ਚੰਗਾ ਨਿਵੇਸ਼ ਕਰਾਉਣ ਵਾਲੇ ਏਜੰਟਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਕੋਈ ਵੀ ਵਿਅਕਤੀ ਇਸ ਦਾ ਏਜੰਟ ਬਣ ਸਕਦਾ ਹੈ। ਸੋ ਪਰਲਸ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ ਦੇ ਨਾਲ ਕੋਈ ਵੀ ਏਜੰਟ ਜੁੜ ਸਕਦਾ ਹੈ। ਏਜੰਟ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕੰਪਨੀ ਦੀਆਂ ਸਕੀਮਾਂ ਬਾਰੇ ਦੱਸਦੇ ਨੇ। ਸਕੀਮਾਂ ਤੇ ਪੈਸਾ ਨਿਵੇਸ਼ ਕਰਨ ਦੇ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ। ਇਸੇ ਲਈ ਇਹਨਾਂ ਏਜੰਟਾਂ ਨੂੰ ਪੈਸਾ ਦਿੱਤਾ ਜਾਂਦਾ ਹੈ। ਨਿਵੇਸ਼ ਬਦਲੇ ਲੋਕਾਂ ਨੂੰ ਪਲਾਟ ਦਿੱਤੇ ਜਾਣ ਦਾ ਲਾਲਚ ਵੀ ਦਿੱਤਾ ਜਾਂਦਾ ਹੈ। ਕੰਪਨੀ ਜ਼ਿਆਦਾ ਕਾਰੋਬਾਰ ਘੱਟ ਪੜ੍ਹੇ ਲਿਖੇ ਇਲਾਕਿਆਂ ਦੇ ਵਿੱਚ ਹੀ ਕਰਦੀ ਹੈ। ਸੋ ਇਹ ਇੱਕ ਅਹਿਮ ਚੀਜ਼ ਹੈ। ਕੰਪਨੀ ਲੋਕਾਂ ਨੂੰ ਨਿਵੇਸ਼ ਦੀ ਰਸੀਦ ਤਾਂ ਦਿੰਦੀ ਹੈ, ਪਰ ਪਲਾਟ ਕਿੱਥੇ ਹੋਵੇਗਾ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ। ਸ਼ਾਇਦ ਇਸ ਤੋਂ ਬਾਅਦ ਹੀ ਪਰਲਸ ਐਗਰੋਟੈਕ ਦੀ ਇਹ ਧੋਖਾਧੜੀ ਸਾਹਮਣੇ ਆਈ ਹੈ। ਕੰਪਨੀ ਦੀ ਇਹ ਸਕੀਮ 6 ਸਾਲ ਦੀ ਹੁੰਦੀ ਸੀ। ਨਿਵੇਸ਼ ਦੇ 6 ਸਾਲ ਪੂਰੇ ਹੋਣ ਤੋਂ ਬਾਅਦ ਨਿਵੇਸ਼ਕ ਲੈ ਸਕਦੇ ਸਨ ਪੈਸਾ। ਸੋ 6 ਸਾਲ ਦਾ ਇੰਤਜ਼ਾਰ, ਉਸ ਤੋਂ ਬਾਅਦ ਪੈਸਾ ਲਿਆ ਜਾ ਸਕਦਾ ਸੀ। ਨਿਵੇਸ਼ ਤਹਿਤ ਕੰਪਨੀ ਏਜੰਟਾਂ ਨੂੰ 15 ਤੋਂ 20% ਕਮਿਸ਼ਨ ਦਿੰਦੀ ਸੀ। ਜ਼ਿਆਦਾ ਪੈਸਾ ਇਕੱਠਾ ਕਰਨ ਵਾਲੇ ਏਜੰਟਾਂ ਨੂੰ ਤਰੱਕੀ ਵੀ ਮਿਲਦੀ ਸੀ। ਨਾ ਸਿਰਫ ਕਮਿਸ਼ਨ ਬਲਕਿ ਤਰੱਕੀ ਵੀ ਹੋ ਸਕਦੀ ਸੀ। ਇਨਾਮ ਦੇ ਲਾਲਚ ਦੇ ਵਿੱਚ ਲੋਕ ਜ਼ਿਆਦਾ ਨਿਵੇਸ਼ PACL ਦੇ ਵਿੱਚ ਕਰਾਉਂਦੇ ਸਨ। ਸੋ ਇਸੇ ਤਰ੍ਹਾਂ ਇੱਕ ਕਾਰੋਬਾਰ ਫੈਲਦਾ ਗਿਆ। ਨਿਵੇਸ਼ ਤਹਿਤ ਕੰਪਨੀ ਏਜੰਟਾਂ ਨੂੰ 15 ਤੋਂ 20% ਕਮਿਸ਼ਨ ਦਿੱਤੀ ਜਾਂਦੀ ਸੀ, ਤਰੱਕੀ ਦਾ ਲਾਲਚ ਵੀ ਦਿੱਤਾ ਜਾਂਦਾ ਸੀ। ਜ਼ਿਆਦਾ ਪੈਸਾ ਇਕੱਠਾ ਕਰਨ ਵਾਲੇ ਏਜੰਟਾਂ ਨੂੰ ਤਰੱਕੀ ਮਿਲਦੀ ਸੀ।